Sidhu Moosewala 295। 295 बोलना मत, बेस्ट सॉन्ग है, बेस्ट पंजाबी सॉन्ग हैगा 295।
295 Sidhu Moosewala का, शुभ का किंग शिट और Sidhu Moosewala का selfmade.
ਲਾਈਨਾਂ ਕਰਨੀ ਇੱਕ ਦੋ।
ਸਰ, arjan dhillon ਦਾ ਇਲਜ਼ਾਮ, ਜੱਟਾਂ ਦੇ ਮੁੰਡਿਆਂ ਤੇ ਇਲਜ਼ਾਮ ਲੱਗਦੇ ਟੌਰ ਨਾਲ ਜਿਉਂਦੇ।
ਭਾਵੇਂ ਬਾਲੀਵੁੱਡ ਹੋਵੇ ਜਾਂ ਪੋਲੀਵੁੱਡ, ਕੋਈ ਵੀ ਅਜਿਹਾ ਸ਼ਖਸ ਨਹੀਂ ਜਿਹੜਾ Moosewala ਨੂੰ ਜਾਣਦਾ ਨਾ ਹੋਵੇ। ਹਾਲ ਹੀ 'ਚ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਕ੍ਰਿਕਟ ਜਗਤ ਦੀ ਵੀਡੀਓ ਹੈ, ਜਿਸ 'ਚ gujrat titans ਟੀਮ ਦੇ ਖਿਡਾਰੀ ਪੰਜਾਬੀ ਗਾਣੇ ਤੇ Moosewala ਦੇ ਗੀਤਾਂ ਦੀ ਤਾਰੀਫ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਕਈ ਵੱਡੇ ਵੱਡੇ ਖਿਡਾਰੀ ਨੇ ਜਿਹੜੇ ਕਿ ਪੰਜਾਬੀ ਤਾਂ ਨਹੀਂ, ਪਰ ਪੰਜਾਬੀ ਗਾਣਿਆਂ ਨਾਲ ਉਹਨਾਂ ਨੂੰ ਬਹੁਤ ਸਾਰਾ ਪਿਆਰ ਹੈ। ਆਖਿਰ ਕੀ ਹੈ ਉਹ ਵਾਇਰਲ ਹੁੰਦੀ ਵੀਡੀਓ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਡਾਲਰਾਂ ਵਾਂਗੂ ਨੀ ਨਾਂ ਸਾਡਾ ਚੱਲਦਾ।
ये मेरा भी फेवरेट है, पता क्यों? इसमें डॉलर्स बोला इसने। Sidhu Moosewala 295। 295 बोलना मत, बेस्ट सॉन्ग है, बेस्ट पंजाबी सॉन्ग हैगा 295।
295 Sidhu Moosewala का, शुभ का किंग शिट और Sidhu Moosewala का selfmade. तो मैं ज़्यादातर पंजाबी गाने यही सुनता हूँ।
ਪੰਜਾਬੀ।
ਇੱਧਰ ਆ ਬਾਬੂ, ਦੱਸੋ ਜੀ ਮਾੜਾ ਜ਼ੋਰ ਜ਼ੋਰ।
ਇਹਨਾਂ ਦਾ ਆਪਦਾ ਵੀ ਹੈ ਸਰ।
ਲਾਈਨਾਂ ਕਰਨੀ ਇੱਕ ਦੋ।
ਸਰ, arjan dhillon ਦਾ ਇਲਜ਼ਾਮ, ਜੱਟਾਂ ਦੇ ਮੁੰਡਿਆਂ ਤੇ ਇਲਜ਼ਾਮ ਲੱਗਦੇ ਟੌਰ ਨਾਲ ਜਿਉਂਦੇ।
punjabi industry ਦੀ ਹਰ ਵੱਡੀ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ। ਭਾਵੇਂ ਬਾਲੀਵੁੱਡ ਹੋਵੇ ਜਾਂ ਪੋਲੀਵੁੱਡ, ਕੋਈ ਵੀ ਅਜਿਹਾ ਸ਼ਖਸ ਨਹੀਂ ਜਿਹੜਾ Moosewala ਨੂੰ ਜਾਣਦਾ ਨਾ ਹੋਵੇ। ਹਾਲ ਹੀ 'ਚ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਕ੍ਰਿਕਟ ਜਗਤ ਦੀ ਵੀਡੀਓ ਹੈ, ਜਿਸ 'ਚ gujrat titans ਟੀਮ ਦੇ ਖਿਡਾਰੀ ਪੰਜਾਬੀ ਗਾਣੇ ਤੇ Moosewala ਦੇ ਗੀਤਾਂ ਦੀ ਤਾਰੀਫ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਕਈ ਵੱਡੇ ਵੱਡੇ ਖਿਡਾਰੀ ਨੇ ਜਿਹੜੇ ਕਿ ਪੰਜਾਬੀ ਤਾਂ ਨਹੀਂ, ਪਰ ਪੰਜਾਬੀ ਗਾਣਿਆਂ ਨਾਲ ਉਹਨਾਂ ਨੂੰ ਬਹੁਤ ਸਾਰਾ ਪਿਆਰ ਹੈ। ਆਖਿਰ ਕੀ ਹੈ ਉਹ ਵਾਇਰਲ ਹੁੰਦੀ ਵੀਡੀਓ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਡਾਲਰਾਂ ਵਾਂਗੂ ਨੀ ਨਾਂ ਸਾਡਾ ਚੱਲਦਾ।
ये मेरा भी फेवरेट है, पता क्यों? इसमें डॉलर्स बोला इसने। Sidhu Moosewala 295। 295 बोलना मत, बेस्ट सॉन्ग है, बेस्ट पंजाबी सॉन्ग हैगा 295।
295 Sidhu Moosewala का, शुभ का किंग शिट और Sidhu Moosewala का selfmade. तो मैं ज़्यादातर पंजाबी गाने यही सुनता हूँ।
ਪੰਜਾਬੀ।
ਇੱਧਰ ਆ ਬਾਬੂ, ਦੱਸੋ ਜੀ ਮਾੜਾ ਜ਼ੋਰ ਜ਼ੋਰ।
ਇਹਨਾਂ ਦਾ ਆਪਦਾ ਵੀ ਹੈ ਸਰ।
ਲਾਈਨਾਂ ਕਰਨੀ ਇੱਕ ਦੋ।
ਸਰ, arjan dhillon ਦਾ ਇਲਜ਼ਾਮ, ਜੱਟਾਂ ਦੇ ਮੁੰਡਿਆਂ ਤੇ ਇਲਜ਼ਾਮ ਲੱਗਦੇ ਟੌਰ ਨਾਲ ਜਿਉਂਦੇ।
punjabi industry ਦੀ ਹਰ ਵੱਡੀ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ। ਭਾਵੇਂ ਬਾਲੀਵੁੱਡ ਹੋਵੇ ਜਾਂ ਪੋਲੀਵੁੱਡ, ਕੋਈ ਵੀ ਅਜਿਹਾ ਸ਼ਖਸ ਨਹੀਂ ਜਿਹੜਾ Moosewala ਨੂੰ ਜਾਣਦਾ ਨਾ ਹੋਵੇ। ਹਾਲ ਹੀ 'ਚ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਕ੍ਰਿਕਟ ਜਗਤ ਦੀ ਵੀਡੀਓ ਹੈ, ਜਿਸ 'ਚ gujrat titans ਟੀਮ ਦੇ ਖਿਡਾਰੀ ਪੰਜਾਬੀ ਗਾਣੇ ਤੇ Moosewala ਦੇ ਗੀਤਾਂ ਦੀ ਤਾਰੀਫ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਕਈ ਵੱਡੇ ਵੱਡੇ ਖਿਡਾਰੀ ਨੇ ਜਿਹੜੇ ਕਿ ਪੰਜਾਬੀ ਤਾਂ ਨਹੀਂ, ਪਰ ਪੰਜਾਬੀ ਗਾਣਿਆਂ ਨਾਲ ਉਹਨਾਂ ਨੂੰ ਬਹੁਤ ਸਾਰਾ ਪਿਆਰ ਹੈ। ਆਖਿਰ ਕੀ ਹੈ ਉਹ ਵਾਇਰਲ ਹੁੰਦੀ ਵੀਡੀਓ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਡਾਲਰਾਂ ਵਾਂਗੂ ਨੀ ਨਾਂ ਸਾਡਾ ਚੱਲਦਾ।
ये मेरा भी फेवरेट है, पता क्यों? इसमें डॉलर्स बोला इसने। Sidhu Moosewala 295।
295 भूलना मत, बेस्ट सॉन्ग है, बेस्ट पंजाबी सॉन्ग हैगा 295।
295 Sidhu Moosewala का, शुभ का किंग शिट और Sidhu Moosewala का selfmade. तो मैं ज़्यादातर पंजाबी गाने यही सुनता हूँ।
ਪੰਜਾਬੀ।
ਇੱਧਰ ਆ ਬਾਊ, ਦੱਸੋ ਜੀ ਮਾੜਾ ਜ਼ੋਰ ਜ਼ੋਰ।
ਇਹਨਾਂ ਦਾ ਆਪਦਾ ਵੀ ਹੈ ਸਰ।
ਲਾਈਨਾਂ ਕਰਨੀ ਇੱਕ ਦੋ।
ਸਰ, arjan dhillon ਦਾ ਇਲਜ਼ਾਮ, ਜੱਟਾਂ ਦੇ ਮੁੰਡਿਆਂ ਤੇ ਇਲਜ਼ਾਮ ਲੱਗਦੇ ਟੌਰ ਨਾਲ ਜਿਉਣ।
punjabi industry ਦੀ ਹਰ ਵੱਡੀ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ। ਭਾਵੇਂ ਬਾਲੀਵੁੱਡ ਹੋਵੇ ਜਾਂ ਪਾਲੀਵੁੱਡ, ਕੋਈ ਵੀ ਅਜਿਹਾ ਸ਼ਖਸ ਨਹੀਂ ਜਿਹੜਾ Moosewala ਨੂੰ ਜਾਣਦਾ ਨਾ ਹੋਵੇ। ਹਾਲ ਹੀ 'ਚ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਹੜੀ ਕਿ ਕ੍ਰਿਕਟ ਜਗਤ ਦੀ ਵੀਡੀਓ ਹੈ, ਜਿਸ 'ਚ gujrat titans ਟੀਮ ਦੇ ਖਿਡਾਰੀ ਪੰਜਾਬੀ ਗਾਣੇ ਤੇ Moosewala ਦੇ ਗੀਤਾਂ ਦੀ ਤਾਰੀਫ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਕਈ ਵੱਡੇ ਵੱਡੇ ਖਿਡਾਰੀ ਨੇ ਜਿਹੜੇ ਕਿ ਪੰਜਾਬੀ ਤਾਂ ਨਹੀਂ ਪਰ ਪੰਜਾਬੀ ਗਾਣਿਆਂ ਨਾਲ ਉਹਨਾਂ ਨੂੰ ਬਹੁਤ ਸਾਰਾ ਪਿਆਰ ਹੈ। ਆਖਿਰ ਕੀ ਹੈ ਉਹ ਵਾਇਰਲ ਹੁੰਦੀ ਵੀਡੀਓ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਡਾਲਰਾਂ ਵਾਂਗੂ ਨੀ ਨਾਂ ਸਾਡਾ ਚੱਲਦਾ।
ये मेरा भी फेवरेट है, पता क्यों? इसमें डॉलर्स बोला है इसने। Sidhu Moosewala 295, 295 भूलना मत, बेस्ट सॉन्ग है, बेस्ट पंजाबी सॉन्ग हैगा 295।
295 Sidhu Moosewala का, शुभ का किंग शिट और Sidhu Moosewala का selfmade. तो मैं ज़्यादातर पंजाबी गाने यही सुनता हूँ।
ਪੰਜਾਬੀ।
ਇੱਧਰ ਆ ਬਾਊ, ਦੱਸੋ ਜੀ ਮਾੜਾ ਜ਼ੋਰ ਜ਼ੋਰ।
ਇਹਨਾਂ ਦਾ ਆਪਦਾ ਵੀ ਹੈ ਸਰ।
ਲਾਈਨਾਂ ਕਰਨੀ ਇੱਕ ਦੋ।
ਸਰ, arjan dhillon ਦਾ ਇਲਜ਼ਾਮ, ਜੱਟਾਂ ਦੇ ਮੁੰਡਿਆਂ ਤੇ ਇਲਜ਼ਾਮ ਲੱਗਦੇ ਟੌਰ ਨਾਲ ਜਿਉਣ।
punjabi industry ਦੀ ਹਰ ਵੱਡੀ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ। ਭਾਵੇਂ ਬਾਲੀਵੁੱਡ ਹੋਵੇ ਜਾਂ ਪਾਲੀਵੁੱਡ, ਕੋਈ ਵੀ ਅਜਿਹਾ ਸ਼ਖਸ ਨਹੀਂ ਜਿਹੜਾ Moosewala ਨੂੰ ਜਾਣਦਾ ਨਾ ਹੋਵੇ। ਹਾਲ ਹੀ 'ਚ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਹੜੀ ਕਿ ਕ੍ਰਿਕਟ ਜਗਤ ਦੀ ਵੀਡੀਓ ਹੈ, ਜਿਸ 'ਚ gujrat titans ਟੀਮ ਦੇ ਖਿਡਾਰੀ ਪੰਜਾਬੀ ਗਾਣੇ ਤੇ Moosewala ਦੇ ਗੀਤਾਂ ਦੀ ਤਾਰੀਫ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਕਈ ਵੱਡੇ ਵੱਡੇ ਖਿਡਾਰੀ ਨੇ ਜਿਹੜੇ ਕਿ ਪੰਜਾਬੀ ਤਾਂ ਨਹੀਂ ਪਰ ਪੰਜਾਬੀ ਗਾਣਿਆਂ ਨਾਲ ਉਹਨਾਂ ਨੂੰ ਬਹੁਤ ਸਾਰਾ ਪਿਆਰ ਹੈ। ਆਖਿਰ ਕੀ ਹੈ ਉਹ ਵਾਇਰਲ ਹੁੰਦੀ ਵੀਡੀਓ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਡਾਲਰਾਂ ਵਾਂਗੂ ਨੀ ਨਾਂ ਸਾਡਾ ਚੱਲਦਾ।
ये मेरा भी फेवरेट है, पता क्यों? इसमें डॉलर्स बोला है इसने। Sidhu Moosewala 295, 295 भूलना मत, बेस्ट सॉन्ग है, बेस्ट पंजाबी सॉन्ग हैगा 295।
295 Sidhu Moosewala का, शुभ का किंग शिट और Sidhu Moosewala का selfmade. तो मैं ज़्यादातर पंजाबी गाने यही सुनता हूँ।
ਪੰਜਾਬੀ।
ਇੱਧਰ ਆ ਬਾਊ, ਦੱਸੋ ਜੀ ਮਾੜਾ ਜ਼ੋਰ ਜ਼ੋਰ।
ਇਹਨਾਂ ਦਾ ਆਪਦਾ ਵੀ ਹੈ ਸਰ।
ਲਾਈਨਾਂ ਕਰਨੀ ਇੱਕ ਦੋ।
ਸਰ, arjan dhillon ਦਾ ਇਲਜ਼ਾਮ, ਜੱਟਾਂ ਦੇ ਮੁੰਡਿਆਂ ਤੇ ਇਲਜ਼ਾਮ ਲੱਗਦੇ ਟੌਰ ਨਾਲ ਜਿਉਣ।
punjabi industry ਦੀ ਹਰ ਵੱਡੀ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ। ਭਾਵੇਂ ਬਾਲੀਵੁੱਡ ਹੋਵੇ ਜਾਂ ਪਾਲੀਵੁੱਡ, ਕੋਈ ਵੀ ਅਜਿਹਾ ਸ਼ਖਸ ਨਹੀਂ ਜਿਹੜਾ Moosewala ਨੂੰ ਜਾਣਦਾ ਨਾ ਹੋਵੇ। ਹਾਲ ਹੀ 'ਚ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਹੜੀ ਕਿ ਕ੍ਰਿਕਟ ਜਗਤ ਦੀ ਵੀਡੀਓ ਹੈ, ਜਿਸ 'ਚ gujrat titans ਟੀਮ ਦੇ ਖਿਡਾਰੀ ਪੰਜਾਬੀ ਗਾਣੇ ਤੇ Moosewala ਦੇ ਗੀਤਾਂ ਦੀ ਤਾਰੀਫ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਕਈ ਵੱਡੇ ਵੱਡੇ ਖਿਡਾਰੀ ਨੇ ਜਿਹੜੇ ਕਿ ਪੰਜਾਬੀ ਤਾਂ ਨਹੀਂ ਪਰ ਪੰਜਾਬੀ ਗਾਣਿਆਂ ਨਾਲ ਉਹਨਾਂ ਨੂੰ ਬਹੁਤ ਸਾਰਾ ਪਿਆਰ ਹੈ। ਆਖਿਰ ਕੀ ਹੈ ਉਹ ਵਾਇਰਲ ਹੁੰਦੀ ਵੀਡੀਓ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਡਾਲਰਾਂ ਵਾਂਗੂ ਨੀ ਨਾਂ ਸਾਡਾ ਚੱਲਦਾ।
ये मेरा भी फेवरेट है, पता क्यों? इसमें डॉलर्स बोला है इसने। Sidhu Moosewala 295, 295 भूलना मत, बेस्ट सॉन्ग है, बेस्ट पंजाबी सॉन्ग हैगा 295।
295 Sidhu Moosewala का, शुभ का किंग शिट और Sidhu Moosewala का selfmade. तो मैं ज़्यादातर पंजाबी गाने यही सुनता हूँ।
ਪੰਜਾਬੀ।
ਇੱਧਰ ਆ ਬਾਬੂ, ਦੱਸੋ ਜੀ ਮਾੜਾ ਜ਼ੋਰ ਜ਼ੋਰ।
ਇਹਨਾਂ ਦਾ ਆਪਦਾ ਵੀ ਹੈ ਸਰ।
ਲਾਈਨਾਂ ਕਰਨੀ ਇੱਕ ਦੋ।
ਸਰ, arjan dhillon ਦਾ ਇਲਜ਼ਾਮ, ਜੱਟਾਂ ਦੇ ਮੁੰਡਿਆਂ ਤੇ ਇਲਜ਼ਾਮ ਲੱਗਦੇ ਟੌਰ ਨਾਲ ਜਿਉਣ।
punjabi industry ਦੀ ਹਰ ਵੱਡੀ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ। ਭਾਵੇਂ ਬਾਲੀਵੁੱਡ ਹੋਵੇ ਜਾਂ ਪਾਲੀਵੁੱਡ, ਕੋਈ ਵੀ ਅਜਿਹਾ ਸ਼ਖਸ ਨਹੀਂ ਜਿਹੜਾ Moosewala ਨੂੰ ਜਾਣਦਾ ਨਾ ਹੋਵੇ। ਹਾਲ ਹੀ 'ਚ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਕ੍ਰਿਕਟ ਜਗਤ ਦੀ ਵੀਡੀਓ ਹੈ, ਜਿਸ 'ਚ gujrat titans ਟੀਮ ਦੇ ਖਿਡਾਰੀ ਪੰਜਾਬੀ ਗਾਣੇ ਤੇ Moosewala ਦੇ ਗੀਤਾਂ ਦੀ ਤਾਰੀਫ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਕਈ ਵੱਡੇ ਵੱਡੇ ਖਿਡਾਰੀ ਨੇ ਜਿਹੜੇ ਕਿ ਪੰਜਾਬੀ ਤਾਂ ਨਹੀਂ, ਪਰ ਪੰਜਾਬੀ ਗਾਣਿਆਂ ਨਾਲ ਉਹਨਾਂ ਨੂੰ ਬਹੁਤ ਸਾਰਾ ਪਿਆਰ ਹੈ। ਆਖਿਰ ਕੀ ਹੈ ਉਹ ਵਾਇਰਲ ਹੁੰਦੀ ਵੀਡੀਓ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਡਾਲਰਾਂ ਵਾਂਗੂ ਨੀ ਨਾਂ ਸਾਡਾ ਚੱਲਦਾ।
ये मेरा भी फेवरेट है, पता क्यों? इसमें डॉलर्स बोला इसने। Sidhu Moosewala 295 295 भूलना मत, बेस्ट सॉन्ग है, बेस्ट पंजाबी सॉन्ग हैगा 295।
295 Sidhu Moosewala का, शुभ का किंग शिट और Sidhu Moosewala का selfmade. तो मैं ज़्यादातर पंजाबी गाने यही सुनता हूँ।
ਪੰਜਾਬੀ।
ਇੱਧਰ ਆ ਬਾਬੂ, ਦੱਸੋ ਜੀ ਮਾੜਾ ਜ਼ੋਰ ਜ਼ੋਰ।
ਇਹਨਾਂ ਦਾ ਆਪਦਾ ਵੀ ਹੈ ਸਰ।
ਲਾਈਨਾਂ ਕਰਨੀ ਇੱਕ ਦੋ।
ਸਰ, arjan dhillon ਦਾ ਇਲਜ਼ਾਮ, ਜੱਟਾਂ ਦੇ ਮੁੰਡਿਆਂ ਤੇ ਇਲਜ਼ਾਮ ਲੱਗਦੇ ਟੌਰ ਨਾਲ ਜਿਉਣ।
punjabi industry ਦੀ ਹਰ ਵੱਡੀ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ। ਭਾਵੇਂ ਬਾਲੀਵੁੱਡ ਹੋਵੇ ਜਾਂ ਪਾਲੀਵੁੱਡ, ਕੋਈ ਵੀ ਅਜਿਹਾ ਸ਼ਖਸ ਨਹੀਂ ਜਿਹੜਾ Moosewala ਨੂੰ ਜਾਣਦਾ ਨਾ ਹੋਵੇ। ਹਾਲ ਹੀ 'ਚ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਕ੍ਰਿਕਟ ਜਗਤ ਦੀ ਵੀਡੀਓ ਹੈ, ਜਿਸ 'ਚ gujrat titans ਟੀਮ ਦੇ ਖਿਡਾਰੀ ਪੰਜਾਬੀ ਗਾਣੇ ਤੇ Moosewala ਦੇ ਗੀਤਾਂ ਦੀ ਤਾਰੀਫ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਕਈ ਵੱਡੇ ਵੱਡੇ ਖਿਡਾਰੀ ਨੇ ਜਿਹੜੇ ਕਿ ਪੰਜਾਬੀ ਤਾਂ ਨਹੀਂ, ਪਰ ਪੰਜਾਬੀ ਗਾਣਿਆਂ ਨਾਲ ਉਹਨਾਂ ਨੂੰ ਬਹੁਤ ਸਾਰਾ ਪਿਆਰ ਹੈ। ਆਖਿਰ ਕੀ ਹੈ ਉਹ ਵਾਇਰਲ ਹੁੰਦੀ ਵੀਡੀਓ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਡਾਲਰਾਂ ਵਾਂਗੂ ਨੀ ਨਾਂ ਸਾਡਾ ਚੱਲਦਾ।
ये मेरा भी फेवरेट है, पता क्यों? इसमें डॉलर्स बोला इसने। Sidhu Moosewala 295 295 भूलना मत, बेस्ट सॉन्ग है, बेस्ट पंजाबी सॉन्ग हैगा 295।
295 Sidhu Moosewala का, शुभ का किंग शिट और Sidhu Moosewala का selfmade. तो मैं ज़्यादातर पंजाबी गाने यही सुनता हूँ।
ਪੰਜਾਬੀ।
ਇੱਧਰ ਆ ਬਾਬੂ, ਦੱਸੋ ਜੀ ਮਾੜਾ ਜ਼ੋਰ ਜ਼ੋਰ।
ਇਹਨਾਂ ਦਾ ਆਪਦਾ ਵੀ ਹੈ ਸਰ।
ਲਾਈਨਾਂ ਕਰਨੀ ਇੱਕ ਦੋ।
ਸਰ, arjan dhillon ਦਾ ਇਲਜ਼ਾਮ, ਜੱਟਾਂ ਦੇ ਮੁੰਡਿਆਂ ਤੇ ਇਲਜ਼ਾਮ ਲੱਗਦੇ ਟੌਰ ਨਾਲ ਜਿਉਣ।
punjabi industry ਦੀ ਹਰ ਵੱਡੀ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।